ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ, ਫਰੀਦਕੋਟ ਤੋਂ ਜਦੋਂ ਆਪਾਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਮਾਊਂਟ ਲਿਟਰਾ ਜੀ ਸਕੂਲ ਆਉਂਦਾ ਤੇ ਉਹਦੇ ਨਾਲ ਇੱਕ ਹੱਥ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ ਵੀ ਹੈ। ਸੋ ਜਿਹੜਾ ਮਾਊਂਟ ਲਿਟਰਾ ਜੀ ਸਕੂਲ ਆ ਦੋਸਤੋ, ਉਹਦੇ ਬਿਲਕੁਲ ਸਾਹਮਣੇ ਚੜ੍ਹਦੇ ਵਾਲੇ ਪਾਸੇ ਨੂੰ ਇੱਕ ਪਈ ਮੁੜਦੀ ਹੈ, ਇੱਕ ਇੱਟਾਂ ਦਾ ਖੜਵੰਜਾ ਚਿਣਿਆ ਹੋਇਆ, ਉਹ ਸੜਕ ਮੁੜਦੀ ਹੈ ਤੇ ਉਹਦੇ ਉੱਤੇ ਬਾਈ ਹੋਰਾਂ ਦਾ ਘਰ ਹੈ ਜਿੱਥੇ ਵੀਡੀਓ ਬਣਾ ਰਹੇ ਆ। ਚਾਰ ਨਗ ਦਿਖਾਊਂਗਾ ਦੋਸਤੋ, ਜਿਹਦੇ 'ਚ ਇੱਕ ਝੋਟੀ ਸੂਈ ਸਵਾਈ ਹੈ, ਇਹ ਤੋਂ ਬਿਨਾਂ ਦੋ ਗਾਵਾਂ ਵਿਚਾਲੇ ਗੱਭਣ ਦੇਖ ਰਹੇ ਹੋ ਤੇ ਇੱਕ ਗਾਂ ਇਹ ਵੀ ਸੂਈ ਸਵਾਈ ਗਾਂ, ਦੁੱਧ ਦੇ ਥੱਲੇ ਬਾਈ ਹੋਰੀ ਚੰਗਾ ਦੱਸਦੇ ਤੇ ਇਹਦੀ ਖਾਸ ਗੱਲ ਹੈ ਇਹਦੇ ਨਾਲ ਬੱਚਾ ਵੱਛੀ ਤੇ ਵੱਛੀ ਵੀ ਪੂਰੀ ਸੰਭੀ ਸਵਾਈ ਹੈ। ਸੋ ਆਓ ਡਿਟੇਲ ਆਪਾਂ ਇਸੇ ਗਾਂ ਤੋਂ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਚ ਤਿੰਨ ਨਗ ਹੋਰ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖ ਲਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸਿਓ ਬਾਈ ਆਪਣਾ।
ਨਾਮ ਸਰਬਜੀਤ।
ਸਰਬਜੀਤ ਬਾਈ, ਅੱਜ ਆਪਾਂ ਚਾਰ ਨਗ ਦਿਖਾਉਣੇ ਆ। ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ ਵੱਛੀ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਉਹ ਇਹਨੂੰ ਸੂਈ ਨੂੰ ਬਾਈ?
ਸੂਈ ਨੂੰ ਹੋ ਹੀ ਗਿਆ ਵੀ ਇੱਕ ਮਹੀਨੇ ਦੇ ਨੇੜੇ ਤੇੜੇ ਹੈ।
ਠੀਕ ਹੈ। ਅੱਛਾ ਬਾਈ, ਇਹ ਦੁੱਧ ਹੁਣ ਕਿੰਨਾ ਹੈ ਥੱਲੇ?
ਹਾਂਜੀ, ਦੁੱਧ ਪੰਦਰਾਂ ਲੀਟਰ ਤਿਆਰ ਆ।
ਪੰਦਰਾਂ ਲੀਟਰ ਦੁੱਧ ਹੈਗਾ। ਕੀ ਰੇਟ ਕਰਦੇ ਹੋ ਇਹਦਾ?
ਹਾਂਜੀ ਹਾਂਜੀ। ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ ਜੀ।
ਬੱਚਾ ਵੱਛੀ ਇਹਦੇ ਨਾਲ?
ਵੱਛੀ ਹੈ ਜੀ।
ਖੋਲੀ ਬਾਈ ਇਹਨੂੰ। ਸੋ ਦੋਸਤੋ, ਬੱਚਾ ਵੱਛੀ ਹੈ, ਸੂਈ ਸਵਾਈ ਹੈ। ਵੱਛੀ ਜਿਹੜੀ ਹੈ ਬਾਈ ਹੋਰੀ ਕਹਿੰਦੇ ਵੀ ਦੁੱਧ ਮਾਲਕਾਂ ਨੇ ਬਹੁਤ ਚੰਗਾ ਪਿਆਇਆ ਵੱਛੀ ਨੂੰ, ਮਤਲਬ ਰਾਜੀ ਨਰੋਈ ਵੱਛੀ ਹੈ। ਮੈਂ ਤੁਹਾਨੂੰ ਦਿਖਾ ਵੀ ਦੇਵਾਂਗਾ। ਸੂਆ ਗਾਂ ਦਾ ਪਹਿਲਾ ਹੈ, ਰੇਟ ਬਾਈ ਤੋਂ ਫੋਨ ਤੇ ਪੁੱਛ ਲਿਓ ਜੇ। ਸੋਹਣੀ ਗਾਂ ਦੋਸਤੋ, ਢਾਂਚੇ ਵੱਲੋਂ ਵੀ ਤੇ ਥਣ ਹਵਾਨੇ ਵੱਲੋਂ ਵੀ। ਬਾਕੀ ਇਹਦੇ ਨਾਲ ਵੱਛੀ ਵੀ ਆ ਗਈ। ਸੋ ਹੁਣ ਸਵੇਰ ਵੀਡੀਓ ਬਣਾ ਰਹੇ ਹਾਂ ਦੋਸਤੋ ਤੇ ਚਵਾਈ ਤੋਂ ਪਹਿਲਾਂ ਦੀ ਵੀਡੀਓ ਹੈ। ਮੋੜ ਲਓ, ਚੰਗੇ ਢਾਂਚੇ ਦੀ ਇਹ ਵਹਿੜ ਆ ਦੋਸਤੋ। ਥੋੜਾ ਕੁੱਤੇ ਤੋਂ ਡਰ ਗਈ। ਸੋ ਦੋਸਤੋ, ਇਹ ਗਾਂ ਤੁਸੀਂ ਫੇਰ ਇਹਨੂੰ ਦੇਖ ਸਕਦੇ ਹੋ ਤੇ ਇਹ ਇਹਦੇ ਨਾਲ ਵੱਛੀ, ਸਿੰਗ ਅਜੇ ਦਗਾਉਣ ਵਾਲੇ ਆ ਵੱਛੀ ਦੇ, ਬਾਕੀ ਊਂ ਸਿਹਤਮੰਦ ਵੱਛੀ ਹੈ, ਚੰਗੀ ਸੰਭੀ ਹੋਈ ਹੈ। ਸੋ ਇਹ ਗਾਂ ਪਹਿਲਾ ਸੂਆ ਬਾਈ ਦੱਸਦਾ ਵੀ ਸੂਈ ਵੀ ਹੈ। ਪੰਦਰਾਂ ਕਿਲੋ ਦੁੱਧ, ਪੰਦਰਾਂ ਲੀਟਰ ਦੁੱਧ ਇਸ ਟਾਈਮ ਹੈਗਾ ਜਿਹੜਾ ਤੁਸੀਂ ਚੋ ਕੇ ਲੈ ਲਓਗੇ। ਇਹਦੇ ਨਾਲ ਇੱਕ ਗੱਭਣ ਗਾਂ ਖੜੀ ਹੈ। ਜਿਹੜੀ ਇਹ ਗੱਭਣ ਗਾਂ ਬਾਈ, ਇਹਦਾ ਕਿੰਨਵਾਂ ਸੂਆ?
ਇਹ ਵੀ ਪਹਿਲਣ ਵੱਛੀ ਹੈ ਜੀ।
ਕਿੰਨਾ ਚਿਰ ਲਊਗੀ ਸੂਣ 'ਚ?
ਸੂਣ ਚ ਬਸ ਪੰਜ ਚਾਰ ਦਿਨ ਹੀ ਹੈ।
ਰੇਟ ਫੋਨ ਤੇ ਹੀ ਰਹਿਣਾ ਇਹਦਾ ਵੀ?
ਹਾਂਜੀ, ਫੋਨ ਸਾਰਾ ਰੇਟ ਫੋਨ ਤੇ ਸਾਰੀਆਂ ਦੇ।
ਖੋਲੀ ਬਾਈ। ਸੋ ਦੋਸਤੋ, ਰੇਟ ਫੋਨ ਤੇ ਹੀ ਹੈ ਸਾਰੇ ਪਸ਼ੂਆਂ ਦੇ। ਰੇਟ ਵੀਡੀਓ 'ਚ ਕਰਨਾ ਨਾ ਕਰਨਾ ਇਹ ਹਮੇਸ਼ਾ ਮਾਲਕ ਦੀ ਆਪਦੀ ਮਰਜ਼ੀ ਹੁੰਦੀ ਹੈ। ਪਹਿਲਾ ਸੂਆ ਗਾਂ ਸੂੰਦੀ ਹੈ ਦੋਸਤੋ, ਦਿਨ ਪੰਜ ਚਾਰ ਲਊਗੀ। ਥਣ ਸੋਹਣੇ ਰੱਖੇ ਆ, ਹੱਥੀਂ ਚਵਾਈ ਵਾਲਾ ਰੱਖਿਆ। ਬਾਕੀ ਹਜੇ ਪੰਜ ਚਾਰ ਦਿਨ ਲਊ ਤਾਂ ਹਵਾਨਾ ਪਛਾਣ ਨੂੰ ਫੇਰ ਭਰਨਾ। ਥੋੜਾ ਕ੍ਰੋਸ ਅੰਗ ਦੇ ਵਿੱਚ ਵਹਿੜ ਹੈ।
ਉੱਤੋਂ ਹੀ ਘੁਮਾ ਲਾ ਭਾਵੇਂ ਇੱਥੋਂ ਹੀ ਬਾਈ ਮਨਜਿੰਦਰ, ਇੱਥੋਂ ਹੀ ਘੁਮਾ ਲਾ। ਸੋ ਦੋਸਤੋ, ਥਣ ਇਹਦਾ ਹੱਥੀਂ ਚਵਾਈ ਵਾਲਾ, ਬਾਕੀ ਢਾਂਚਾ ਤੁਸੀਂ ਹੁਣ ਦੇਖ ਸਕਦੇ ਹੋ। ਸੋਹਣਾ ਥਣ ਹਵਾਨਾ ਸਾਈਡ ਤੋਂ ਦਿਸਦਾ, ਪਿਛਾਂਹ ਨੂੰ ਹਜੇ ਹਵਾਨਾ ਵੱਛੀ ਨੇ ਭਰਨਾ। ਥੋੜਾ ਕ੍ਰੋਸ ਅੰਗ ਹੈ, ਗਰਮੀ ਦੀ ਰੁੱਤ ਵਾਲੀ ਇਹ ਵੈੜ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਇਧਰੋਂ ਤੁਸੀਂ ਇਹਦੇ ਥਣ ਦੇਖ ਸਕਦੇ ਹੋ ਦੋਸਤੋ, ਹੱਥੀਂ ਚਵਾਈ ਵਾਲੇ, ਦੋਨੇ ਪਾਸਿਆਂ ਤੋਂ ਥਣ ਇੱਕੋ ਜਿਹਾ। ਇਧਰੋਂ ਵੀ ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ। ਸੋ ਇਦਾਂ ਦੀ ਤਿਆਰੀ ਇਹ ਫੜ ਰਹੀ ਹੈ। ਤੇ ਇੱਕ ਹੋਰ ਕ੍ਰੋਸ ਅੰਗ ਵੈੜ ਗੱਭਣ ਹੈ। ਇਹ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਣੀ ਹੈ ਜੀ।
ਠੀਕ ਹੈ, ਕਿੰਨਾ ਚਿਰ ਲਊਗੀ?
ਇਹਦਾ ਹੈ ਦਿਨ ਪੰਦਰਾਂ ਪਏ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਪੰਦਰਾਂ ਦਿਨਾਂ ਦੀ ਕੱਚੀ, ਵੱਡੇ ਕੱਦ ਕਾਠ ਦੀ ਕ੍ਰਾਸ ਬਰੀਡ ਗਾਂ।
ਖੋਲ ਬਣੇ ਮੈਂ। ਪੱਚੀ ਲੀਟਰ ਵਾਲੀ ਗਾਂ ਹੈ ਜੀ।
ਠੀਕ ਹੈ, ਸੋ ਥਣ ਹੱਥੀਂ ਚਵਾਈ ਵਾਲੇ ਆ, ਦੁੱਧ ਵਾਲੇ ਥਣ ਬਹੁਤ ਸੋਹਣੇ ਆ ਦੋਸਤੋ। ਤੇ ਨਾਲ ਜਦੋਂ ਕ੍ਰਾਸ ਬਰੀਡ ਕਈ ਵਾਰਾਂ ਥੋੜਾ ਬਹੁਤ ਜਿਹੜਾ ਥਣਾਂ ਦੇ ਨਿਸ਼ਾਨ ਦੂਜੇ ਆ ਜਾਂਦੇ ਆ, ਸੋ ਉਹ ਸ਼ਾਖਾਂ ਹੈਗੀਆਂ। ਉਹ ਚਾਰ ਥਣ ਜਿਹੜੇ ਦੁੱਧ ਵਾਲੇ ਆ, ਉਹਨਾਂ ਦਾ ਸਾਈਜ਼ ਬਹੁਤ ਸੋਹਣਾ ਦਿਸਦਾ।
ਸ਼ਾਖਾਂ ਚੱਲਦੀਆਂ ਨਹੀਂ ਆ।
ਸ਼ਾਖਾਂ ਚੱਲਦੀਆਂ ਨਹੀਂ ਤੇ ਇਹ ਊਂ ਨਾਲ ਜ਼ਰੂਰ ਤੁਹਾਨੂੰ ਦੱਸਣਾ ਹੱਕ ਹੈ, ਜੋ ਚੀਜ਼ ਸਾਹਮਣੇ ਦੇਖਦੇ ਆ। ਸੋ ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ, ਦਿਨ ਹਜੇ ਪੰਦਰਾਂ ਲੈ ਜੂਗੀ ਸੂਣ ਦੇ ਵਿੱਚ। ਇਹ ਤੁਸੀਂ ਇਸ ਸਾਈਡ ਤੋਂ ਸ਼ਾਖਾਂ ਤੁਹਾਨੂੰ ਦਿਸ ਗਈਆਂ ਤੇ ਮੈਂ ਦੂਜੇ ਪਾਸੋਂ ਤੁਹਾਨੂੰ ਦੁੱਧ ਵਾਲੇ ਥਣ ਦਿਖਾ ਦਿੰਦਾ। ਹੁਣ ਇਧਰੋਂ ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ, ਜਿਹੜੀਆਂ ਮਗਰ ਸ਼ਾਖਾਂ ਉਹ ਸਾਈਡ ਤੋਂ ਦੀ ਦਿਸਦੀਆਂ। ਚਾਰੇ ਥਣ ਬਹੁਤ ਸੋਹਣੇ ਮੁੱਠੀ ਦੀ ਚਵਾਈ ਵਾਲੇ ਨਿਕਲਣਗੇ। ਸੋ ਇਹ ਗਾਂ ਦੋਸਤੋ ਦੂਜਾ ਸੂਆ ਸੂੰਦੀ ਹੈ। ਇੱਕ ਝੋਟੀ ਵੀ ਬਾਈ ਨੇ ਵੇਚਣੀ ਹੈ। ਬਾਈ, ਇਹਨੂੰ ਅੱਜ ਹੁਣ ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
ਸੂਈ ਨੂੰ ਅੱਜ ਮਹੀਨੇ ਦੇ ਨੇੜੇ ਹੈ ਜੀ।
ਠੀਕ ਹੈ, ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਨੌ ਲੀਟਰ ਤਿਆਰ ਹੈ।
ਠੀਕ ਹੈ, ਪਹਿਲਾ ਸੂਆ ਹੀ ਸੀ ਇਹ ਤਾਂ ਸ਼ਾਇਦ।
ਪਹਿਲਾਂ ਪਹਿਲਾਂ ਹੀ।
ਖੋਲ ਨਹੀਂ ਬਾਈ। ਸੋ ਪਹਿਲਾ ਸੂਆ, ਇਹਦੇ ਨਾਲ ਬੱਚਾ ਕੀ ਹੈ ਬਾਈ ਭਲਾ?
ਬੱਚਾ ਕੱਟਾ ਨਾਲ ਹੈ ਜੀ।
ਠੀਕ ਹੈ, ਸੋ ਬੱਚਾ ਦੋਸਤੋ ਇਹਦੇ ਨਾਲ ਮੇਲ ਕਾਫ ਹੈ।
ਮਹੀਨੇ ਦੀ ਸੂਈ ਆ।
ਇੱਕ ਮਹੀਨੇ ਦੀ ਸੂਈ, ਨੌ ਲੀਟਰ ਦੁੱਧ ਇਸ ਟਾਈਮ ਹੈਗਾ ਜਿਹੜਾ ਤੁਸੀਂ ਚੋ ਕੇ ਲੈ ਲਓਗੇ। ਸੋ ਇਹ ਤੁਸੀਂ ਇਹਦੇ ਢਾਂਚੇ ਨੂੰ ਦੇਖ ਸਕਦੇ ਹੋ। ਬਾ ਮੋੜ ਲਾ ਬਾਈ। ਥਣ ਹਵਾਨਾ ਦੇਖ ਸਕਦੇ ਹੋ। ਸੋ ਦੁੱਧ ਇਸ ਟਾਈਮ ਜਿਹੜਾ ਇਹਦੇ ਥੱਲੇ ਹਾਜ਼ਰ ਹੈ ਉਹ ਨੌ ਲੀਟਰ ਹੈ। ਪਹਿਲਾ ਸੂਆ ਇਹ ਸੂਈ ਵੀ ਹੈ, ਮਹੀਨਾ ਹੋ ਗਿਆ ਇਹਨੂੰ ਸੂਈ ਨੂੰ। ਦੁੱਧ ਜਿਹੜੇ ਪਸ਼ੂ ਜਿਵੇਂ ਖਾਸ ਕਰਕੇ ਜਿਹੜਾ ਸੂਆ ਸਵਾਇਆ ਪਸ਼ੂ, ਉਹ ਤਾਂ ਭਾਵੇਂ ਦੋ ਟਾਈਮ ਚੋਲਿਆ ਕਰੋ, ਤਿੰਨ ਟਾਈਮ ਚੋਲੋ, ਜਦੋਂ ਤਸੱਲੀ ਹੋ ਜਾਂਦੀ ਹੈ ਫਿਰ ਸੌਦਾ ਜਿਹੜਾ ਉਹ ਤੁਸੀਂ ਪਹਿਲਾਂ ਜਿਹੜਾ ਰਲਾਉਣਾ ਹੁੰਦਾ ਤੇ ਉਹ ਤੁਸੀਂ ਸੌਦਾ ਬਾਈ ਹੋਰਾਂ ਨਾਲ ਕਰ ਸਕਦੇ ਹੋ। ਵੈਸੇ ਇਹਨਾਂ ਦਾ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਇੱਥੇ ਤੁਹਾਨੂੰ ਪਸ਼ੂ ਦਿਖਾਇਆ ਕਰਾਂਗੇ, ਵਿਕਰੀ ਵਾਲੇ ਇਹਨਾਂ ਕੋਲ ਆਉਂਦੇ ਰਹਿੰਦੇ ਆ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਕੁ ਨਗ ਵਿਕਰੀ ਵਾਲੇ ਸੀ। ਧੰਨਵਾਦ।